ਖੰਡਾ, Baba deep singh ji de ਦੋ ਧਾਰੀ ਖੰਡੇ ਬਾਰੇ ਵਡਮੁੱਲੀ ਜਾਣਕਾਰੀ। ਇਤਿਹਾਸ ਸਿਰਫ ਤਰੀਕਾਂ ਨਹੀਂ ਹੁੰਦੀਆਂ, ਇਤਿਹਾਸ ਉਹ ਹੁੰਦਾ ਹੈ ਜੋ ਰੂਹਾਂ ਨੂੰ ਜਗਾ ਦੇਵੇ। ਸ਼ਾਨਾਮਤੇ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਇੱਕ ਨਾਮ ਐਸਾ ਹੈ ਜੋ ਸ਼ਹਾਦਤ ਦਾ ਚਮਕਦਾ ਸੂਰਜ ਬਣ ਗਿਆ। ਉਹ ਨਾਮ ਹੈ ਅਮਰ ਸ਼ਹੀਦ ਧੰਨ ਧੰਨ Baba deep singh ji, ਜਿਨ੍ਹਾਂ ਦੇ ਹੱਥ ਵਿੱਚ ਦੋ ਧਾਰੀ ਖੰਡਾ ਸੀ। ਧਾਰਾਂ ਦੋ ਪਰ ਮਕਸਦ ਇੱਕ, ਧਰਮ ਦੀ ਰੱਖਿਆ। Baba deep singh ji ਦੇ ਖੰਡੇ ਦੀ ਇੱਕ ਧਾਰ ਅਧਰਮ ਵਿਰੁੱਧ ਅਤੇ ਦੂਜੀ ਧਾਰ ਅਨਿਆਂ ਦੇ ਵਿਰੁੱਧ ਸੀ। ਇਹ ਖੰਡਾ ਸਿਰਫ ਹਥਿਆਰ ਨਹੀਂ ਸੀ, ਇਹ ਗੁਰੂ ਦੀ ਬਖਸ਼ਿਸ਼ ਸੀ, ਜਿਸ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਲਈ ਜ਼ਾਲਮਾਂ ਨੂੰ ਸੋਧਿਆ। ਸੰਨ 1757 ਵਿੱਚ ਜਦੋਂ ਜ਼ਾਲਮ ਮੁਗਲਾਂ ਦੁਆਰਾ ਸ੍ਰੀ ਹਰਿਮੰਦਰ ਸਾਹਿਬ ਅਪਵਿੱਤਰ ਕੀਤਾ ਗਿਆ, ਤਾਂ ਉਸ ਵੇਲੇ Baba deep singh ji ਨੇ ਗਰਜ ਕੇ ਕਿਹਾ ਸੀ, ਜਦ ਤੱਕ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਨਹੀਂ ਲਵਾਂਗਾ ਤਾਂ ਤੱਕ ਜਿਉਂਦਾ ਰਹਾਂਗਾ। ਹੱਥ ਵਿੱਚ ਦੋ ਧਾਰੀ ਖੰਡਾ, ਜ਼ੁਬਾਨ ਦੇ ਉੱਤੇ ਵਾਹਿਗੁਰੂ ਸਿਮਰਨ ਅਤੇ ਹਿਰਦੇ ਵਿੱਚ ਗੁਰੂ ਦਾ ਹੁਕਮ। ਇਹ ਯਾਤਰਾ ਜੰਗ ਦੀ ਨਹੀਂ, ਇਹ ਯਾਤਰਾ ਸੀ ਸ਼ਹਾਦਤ ਦੀ। ਇਤਿਹਾਸ ਗਵਾਹ ਹੈ, ਜਦੋਂ Baba deep singh ji ਦਾ ਸੀਸ ਧੜ ਤੋਂ ਜੁਦਾ ਹੋਇਆ ਤਾਂ ਵੀ ਉਹਨਾਂ ਦੇ ਕਦਮ ਨਹੀਂ ਰੁਕੇ, ਕਿਉਂਕਿ ਇਹ ਇਕੱਲਾ ਸਰੀਰ ਨਹੀਂ ਚੱਲ ਰਿਹਾ ਸੀ, ਇਹ ਗੁਰੂ ਦਾ ਵਿਸ਼ਵਾਸ ਚੱਲ ਰਿਹਾ ਸੀ। ਇਸੇ ਕਰਕੇ ਸੀਸ ਧੜ ਤੋਂ ਵੱਖ ਹੋ ਜਾਣ ਦੇ ਬਾਅਦ ਵੀ ਖੰਡਾ ਉੱਚਾ ਰਿਹਾ, ਅਡਿੱਗ ਅਤੇ ਅਟਲ ਅਡੋਲ ਰਿਹਾ, ਦੁਸ਼ਮਣਾਂ ਦਾ ਕਾਲ ਬਣ ਕੇ ਚੱਲਿਆ। ਸ਼੍ਰੀ ਅਕਾਲ ਤਖਤ ਉੱਤੇ ਸੁਸ਼ੋਭਿਤ Baba deep singh ji ਦਾ ਦੋ ਧਾਰੀ ਖੰਡਾ ਸਾਨੂੰ ਅੱਜ ਵੀ ਸਿਖਾਉਂਦਾ ਹੈ ਕਿ ਸੱਚ ਲਈ ਖੜੇ ਰਹੋ, ਧਰਮ ਲਈ ਕੁਰਬਾਨੀ ਤੋਂ ਡਰੋ ਨਾ ਅਤੇ ਗੁਰੂ ਤੇ ਅਟਲ ਭਰੋਸਾ ਰੱਖੋ। ਇਹ ਖੰਡਾ ਸਿਰਫ ਲੋਹੇ ਦਾ ਸ਼ਸਤਰ ਨਹੀਂ, ਇਹ ਸਿੱਖੀ ਦੇ ਅਟੁੱਟ ਜਜ਼ਬੇ ਅਤੇ ਕੁਰਬਾਨੀ ਦਾ ਪ੍ਰਤੀਕ ਹੈ। ਇਤਿਹਾਸਿਕ ਸਰੋਤਾਂ ਮੁਤਾਬਕ Baba deep singh ji ਦਾ ਦੋ ਧਾਰੀ ਖੰਡਾ 18 ਸੇਰ ਭਾਰਾ ਸੀ, ਜਿਸ ਦੀ ਲੰਬਾਈ ਕਰੀਬ 4 ਫੁੱਟ ਸੀ, ਜੋ ਆਮ ਕਿਰਪਾਨਾਂ ਨਾਲੋਂ ਲੰਮਾ ਸੀ। ਇਹ ਇਤਿਹਾਸਿਕ ਖੰਡਾ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸੰਭਾਲਿਆ ਹੋਇਆ ਹੈ, ਜਿਸ ਤੇ ਸੰਗਤਾਂ ਨੂੰ ਰੋਜ਼ਾਨਾ ਦਰਸ਼ਨ ਕਰਵਾਏ ਜਾਂਦੇ ਹਨ। Baba deep singh ji ਦੀ ਅਟਲ ਇੱਛਾ ਸ਼ਕਤੀ, ਵਾਹਿਗੁਰੂ ਤੇ ਭਰੋਸੇ ਅਤੇ ਧਰਮ ਰੱਖਿਆ ਦੀ ਨਿਸ਼ਾਨੀ ਇਹ ਦੋ ਧਾਰੀ ਖੰਡੇ ਨੂੰ ਆਮ ਇਨਸਾਨ ਦੁਆਰਾ ਚੁੱਕਣਾ ਅਤੇ ਉਸ ਨੂੰ ਚਲਾਉਣਾ ਅਸੰਭਵ ਹੈ। ਧੰਨ ਧੰਨ Baba deep singh ji ਅਮਰ ਸ਼ਹੀਦ, ਜਿਨ੍ਹਾਂ ਨੇ ਇਸ ਭਾਰੇ ਖੰਡੇ ਨਾਲ ਗੁਰੂ ਘਰ ਦੀ ਮਰਿਆਦਾ ਨੂੰ ਬਹਾਲ ਕਰਦਿਆਂ ਆਪਣੀ ਅਦੁੱਤੀ ਕੁਰਬਾਨੀ ਦਿੱਤੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।